ਅੱਜ ਦਾ ਸਵਾਲ ਹੈ ਜੀ, ਕਿਸ ਬਾਦਸ਼ਾਹ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਸੀ? ਕਿਸ ਬਾਦਸ਼ਾਹ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਔਰੰਗਜ਼ੇਬ। ਜੀ ਹਾਂ, ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਦਿੱਲੀ ਬੁਲਾਇਆ ਸੀ ਤੇ ਗੁਰੂ ਹਰਰਾਏ ਸਾਹਿਬ ਜੀ ਨੇ ਭੇਜਿਆ ਸੀ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ। ਰਾਮ ਰਾਏ ਉਹ ਸ਼ਖਸ ਜਿਨ੍ਹਾਂ ਨੇ ਗੁਰਬਾਣੀ ਦੀ ਇਸ ਪੰਕਤੀ, ਮਿੱਟੀ ਮੁਸਲਮਾਨ ਕੀ ਪੈੜੇ ਪਏ ਕੁਮਿਆਰ, ਪੇੜੇ ਪਈ ਕੁਮਿਆਰ, ਅਗਰ ਉਚਾਰਨ ਗਲਤ ਹੋਏ ਉਹਦੇ ਲਈ ਮਾਫੀ ਮੰਗਦਾ ਹਾਂ, ਪੇੜੇ ਪਈ ਕੁਮਿਆਰ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ ਨੂੰ ਬਦਲ ਕੇ ਮਿੱਟੀ ਬੇਈਮਾਨ ਕੀ ਕੀਤਾ ਸੀ। ਤੇ ਗੁਰੂ ਹਰਰਾਏ ਸਾਹਿਬ ਜੀ ਨੇ ਹੁਕਮ ਦਿੱਤਾ ਸੀ ਕਿ ਰਾਮ ਰਾਏ ਨੂੰ ਕਹਿ ਦਿਓ ਕਿ ਸਾਡੇ ਮੱਥੇ ਨਾ ਲੱਗੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ?
ਦਰਜ ਹੈ।
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਦੇ ਸਕਦੇ ਹੋ।
ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਜੀ।
ਕਮੀ ਪੇਸ਼ੀ ਲੱਗੇ ਉਹ ਵੀ ਦੱਸ ਦਿਆ ਕਰੋ, ਸੁਧਾਰ ਕਰਾਂਗੇ।
ਜੀ। ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੀ ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ।
ਜੀ। ਬਿਲਕੁਲ ਸਹੀ ਜੀ।
ਠੀਕ ਹੈ ਜੀ।
ਸੋ ਆਪਾਂ ਨਾ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ?
ਜੀ। ਹੂੰ ਹਾਂਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ?
ਭਗਤਾਂ ਦੀ ਬਾਣੀ ਦਰਜ ਹੈ।
ਤੁਸੀਂ ਵੀਡੀਓ ਨੂੰ ਪਾਉਜ਼ ਕਰ ਵੀ ਕਰਕੇ ਵੀ ਜਵਾਬ ਦੇ ਸਕਦੇ ਹੋ, ਕਿਉਂਕਿ ਮੈਂ ਜਵਾਬ ਜਲਦੀ ਜਲਦੀ ਦੇ ਦਿੰਦਾ ਹਾਂ ਕਈ ਵਾਰੀ, ਹੈ ਨਾ ਜੀ।
ਹਾਂਜੀ।
ਤੇ ਤੁਸੀਂ ਵੀਡੀਓ ਨੂੰ ਆਰਾਮ ਨਾਲ ਪਾਉਜ਼ ਕਰੋ, ਕਿਉਂਕਿ ਪਤਾ ਕੀ ਹੁੰਦਾ ਇਹਦੇ ਨਾਲ ਕਿ ਤੁਹਾਡੀ ਜਿਹੜੀ ਇੱਕ ਨੌਲੇਜ ਹੈ ਨਾ, ਜਨਰਲ ਨੌਲੇਜ ਦੀ ਵੀ ਗੱਲ ਕਰ ਲਈਏ, ਇਤਿਹਾਸ ਦੀ ਨੌਲੇਜ ਦੀ ਵੀ ਗੱਲ ਕਰ ਲਈਏ, ਕਿ ਆਪਣੀ ਨੌਲੇਜ ਆਪਾਂ ਨੂੰ ਉਹ 'ਚ ਕਮੈਂਟ ਕਰਾਂਗੇ, ਫਿਰ ਵੇਟ ਕਰਾਂਗੇ ਜਵਾਬ ਕੀ ਸੀਗਾ, ਠੀਕ ਹੈ, ਤਾਂ ਪਤਾ ਲੱਗ ਜਾਊਗਾ ਕਿ ਹਾਂ।
ਕਈ ਵਾਰ ਹਾਂਜੀ। ਹੂੰ। ਬਿਲਕੁਲ ਜੀ।
ਜਾਂ ਫਿਰ ਐ ਕਰੋ, ਵੈਸੇ ਕਮੈਂਟ ਕਰੋਗੇ ਸਾਡਾ ਹੌਸਲਾ ਵੱਧਦਾ, ਠੀਕ ਹੈ, ਲੇਕਿਨ ਜੇ ਕਈ ਵਾਰ ਕੋਈ ਹੁੰਦਾ ਨਹੀਂ ਕਰਨਾ ਚਾਹੁੰਦੇ ਕਮੈਂਟ, ਹੈ ਨਾ, ਤੇ ਉਹ ਆਪਣੀ ਕਾਪੀ 'ਚ ਨੋਟ ਕਰ ਲਿਆ ਕਰੋ, ਕਾਪੀ 'ਚ ਨੋਟ ਕਰ ਲਓ।
ਹੂੰ। ਜੀ। ਜੀ, ਕਈ ਵਾਰ ਜਾਂ ਫਿਰ ਇੱਦਾਂ ਵੀ ਹੁੰਦਾ ਵੀ ਆਪਾਂ ਨੂੰ ਕੁਐਸਚਨ ਦਾ ਆਨਸਰ ਆ ਜਿਹੜਾ ਉਹ ਯਾਦ ਤਾਂ ਆ ਰਿਹਾ ਹੁੰਦਾ ਗਾ, ਬਟ ਆਪਾਂ ਕਹਿੰਦੇ ਆਂਗੇ ਚਲੋ ਯਾਦ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ, ਐਂ ਕਰਦੇ ਕਰਦੇ ਆਪਾਂ ਚੱਲਣ ਦਿੰਦੇ ਹੈਗੇ।
ਉਹ ਆਪਾਂ ਵੀਡੀਓ ਨੂੰ ਚੱਲਣ ਦਿੰਦੇ ਆ, ਸਕਿਪ ਨਹੀਂ। ਹਾਂ, ਤਾਂ ਵੀਡੀਓ ਨੂੰ ਪਾਉਜ਼ ਕਰ ਲਓ, ਪਾਉਜ਼ ਕਰਕੇ ਦੇਖੋ ਕਿ ਪਹਿਲਾਂ ਸੋਚੋ ਕਿ ਇਹ ਜਵਾਬ ਹੈ।
ਹਾਂਜੀ।
ਜੇ ਕਮੈਂਟ ਕਰਨਾ ਬਹੁਤ ਵਧੀਆ ਗੱਲ ਹੈ, ਸਾਡਾ ਵੀ ਹੌਸਲਾ ਵਧੂਗਾ।
ਹੂੰ। ਜੀ।
ਜੇ ਨਹੀਂ ਤਾਂ ਤੁਸੀਂ ਕੀ ਕਰਨਾ, ਕਾਪੀ ਤੇ ਨੋਟ ਕਰ ਲੈਣਾ, ਫਿਰ ਜਦ ਜਵਾਬ ਆਏਗਾ ਮੈਚ ਕਰ ਲੈਣਾ ਕਿ ਜਵਾਬ ਸਹੀ ਸੀ ਜਾਂ ਗਲਤ ਸੀ ਜੋ ਤੁਹਾਡਾ ਸੀਗਾ।
ਹਾਂਜੀ। ਬਿਲਕੁਲ।
ਜੇ ਸਾਡਾ ਜਵਾਬ ਗਲਤ ਹੋਵੇ ਉਹ ਵੀ ਸਾਨੂੰ ਦੱਸ ਦਿਓ, ਸੁਧਾਰ ਕਰਾਂਗੇ।
ਹਾਂਜੀ। ਜੀ।
ਸੋ ਇਹਦਾ ਜਵਾਬ ਹੈ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ।
ਬਿਲਕੁਲ ਸਹੀ ਜੀ।
ਠੀਕ ਹੈ ਜੀ, ਅਗਲਾ ਸਵਾਲ ਕੋਈ ਹੋਰ ਜੀ?
ਸੋ ਆਪਣਾ ਅਗਲਾ ਸਵਾਲ ਹੈ ਜੀ, ਬਵੰਜਾ ਕਲੀਆਂ ਵਾਲਾ ਚੋਲਾ ਕਿਸ ਗੁਰੂ ਸਾਹਿਬ ਜੀ ਨੇ ਪਾਇਆ ਸੀ? ਅਗਰ ਆਪ ਜੀ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰੋ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਬੱਚੇ ਸਿੱਖ ਇਤਿਹਾਸ ਨਾਲ ਜੁੜ ਸਕਣ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਬਵੰਜਾ ਕਲੀਆਂ ਵਾਲਾ ਚੋਲਾ ਛੇਵੇਂ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਇਆ ਸੀ।
ਅਗਲਾ ਸਵਾਲ ਗੁਰੂ ਅੰਗਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਜੀ।
ਦੂਜੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ।
ਜੀ,
ਤੇ ਦੋਨਾਂ ਨੇ ਹੱਥ ਖੜਾ ਕੀਤਾ ਜੀ ਤੇ ਨੇਹਾ ਜੀ ਨੂੰ ਮੌਕਾ ਦਿੱਤਾ ਜੀ।
ਪਹੁੰਚ ਕੇ।
ਨੇਹਾ ਜੀ।
ਮਾਤਾ ਜੀ ਦਾ ਨਾਮ ਹੈਗਾ ਜੀ ਮਾਤਾ ਰਾਮੋ ਜੀ।
ਮਾਤਾ ਰਾਮੋ ਜੀ।
ਜੀ, ਤੇ ਪਿਤਾ ਜੀ ਦਾ ਨਾਮ ਹੈਗਾ ਜੀ ਬਾਬਾ ਫੇਰੂਮਲ ਜੀ।
ਬਿਲਕੁਲ ਜੀ, ਮੈਂ ਕਿਤੇ ਮਾਤਾ ਦਇਆ ਕੌਰ ਵੀ ਪੜ੍ਹਿਆ।
ਹਾਂਜੀ।
ਇਤਿਹਾਸ ਦੇ ਵਿੱਚ ਕਈ ਵਾਰੀ ਆਪਾਂ ਨੂੰ ਦੋ ਨਾਮ ਪੜ੍ਹਨ ਨੂੰ ਮਿਲਦੇ ਨੇ, ਤੋ ਇੱਕ ਜਗ੍ਹਾ ਮੈਂ ਪੜ੍ਹਿਆ ਸੀ ਕਿ ਮਾਤਾ ਦਇਆ ਕੌਰ ਤੇ ਦੂਜੀ ਜਗ੍ਹਾ ਪੜ੍ਹਿਆ ਸੀ ਮਾਤਾ ਰਾਮੋ ਜੀ।
ਰਾਮੋ ਜੀ। ਜੀ।
ਠੀਕ ਹੈ, ਬਿਲਕੁਲ ਸਹੀ ਜਵਾਬ ਜੀ। ਇਹ ਗੋਲੀਆਂ ਦੇ ਨਿਸ਼ਾਨ ਨੇ ਜੀ।
ਹਾਂਜੀ।
ਇਹ ਗੋਲੀਆਂ ਚਲਾਈਆਂ ਗਈਆਂ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਪਹਾੜੀ ਰਾਜਿਆਂ ਵੱਲੋਂ।
ਅਗਰ ਤੁਸੀਂ ਇਸ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੀ ਫੁੱਲ ਵੀਡੀਓ ਜਾ ਕੇ ਜ਼ਰੂਰ ਦੇਖਿਓ, ਕੌਮੀ ਸੋਚ ਚੈਨਲ ਤੇ ਵੀ ਆ ਔਰ ਇਨਫੋਕੌਰ ਚੈਨਲ ਤੇ ਵੀ ਅਸੀਂ ਪਾਈ ਹੋਈ ਹੈਗੀ। ਇੱਕ ਵਾਰ ਉੱਥੇ ਜਾ ਕੇ ਵੀਡੀਓ ਦੇਖਿਓ ਤੇ ਆਪਣੇ ਐਕਸਪੀਰੀਅੰਸ ਆ ਜਿਹੜਾ ਉਹ ਜ਼ਰੂਰ ਸ਼ੇਅਰ ਕਰਿਓ।
ਇਹ ਸਥਾਨ ਕਿੱਥੇ ਹੈ, ਕਿਵੇਂ ਇੱਥੇ ਆਇਆ ਜਾ ਸਕਦਾ ਹੈ, ਵਿਸਥਾਰਪੂਰਵਕ ਸਾਰਾ ਕੁਝ ਦੱਸਿਆ ਗਿਆ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ।
ਹਾਂਜੀ, ਬਿਲਕੁਲ ਜੀ।